ਸਾਡੀ ਇਹੀ ਹੈ ਵੀ ਕਾਂਗਰਸ ਪਾਰਟੀ, ਇਹ ਹਲਕਾ ਕਾਂਗਰਸੀ ਹਲਕਾ ਹੈ ਤੇ ਬੀਬੀ ਜੀ ਇੱਕ ਚੰਗੇ ਕੈਂਡੀਡੇਟ ਹੈ, ਸਮਾਜ ਸੇਵੀ ਹੈ। ਇਹਨਾਂ ਦਾ ਬੇਟਾ ਵੀ ਯੂਥ ਕਾਂਗਰਸ ਦੇ ਵਿੱਚ ਕੰਮ ਕਰ ਰਿਹਾ ਹੈ ਔਰ ਜਿੱਥੇ ਜਿੱਥੇ ਵੀ ਸਮਾਜ ਨੂੰ ਲੋੜ ਹੁੰਦੀ ਹੈ, ਉੱਥੇ ਉਹ ਉੱਘੇ ਲੀਡਰ ਵਾਂਗ ਉੱਭਰ ਕੇ ਕੰਮ ਕਰਦਾ। ਸੋ ਮੈਂ ਕਹੂੰਗਾ ਕਾਫੀ ਚੰਗਾ ਕੈਂਡੀਡੇਟ ਸਾਡੀ Zila Prishadd ਨੂੰ ਮਿਲਿਆ ਔਰ ਲੋਕ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰਨ ਤੇ ਇਹਨਾਂ ਨੂੰ ਜਿਤਾ ਕੇ ਇੱਥੋਂ Zila Prishadd ਦੀ ਭੇਜਣ, ਕਿ ਜਿਹੜੀ ਅੱਗੇ ਆਉਣ ਵਾਲਾ ਸਮਾਂ ਦਿਖ ਰਿਹਾ, ਸਾਰਿਆਂ ਨੂੰ ਦਿਖ ਰਿਹਾ ਵੀ ਉਹ ਕਾਂਗਰਸ ਪਾਰਟੀ ਦਾ ਸਮਾਂ ਹੈ ਤੇ ਇਹਨਾਂ ਦਾ ਸਾਲ ਰਹਿ ਗਿਆ। ਸਾਲ ਬਾਅਦ ਕਾਂਗਰਸ ਪਾਰਟੀ ਨੇ ਆਉਣਾ ਤੇ ਇਹਨਾਂ ਦੇ ਬਲਾਕ ਸੰਮਤੀ ਦੇ Zila Prishadd chair ਜਿਹੜੇ ਵੀ ਉਹ ਹੋਣਗੇ, ਮੈਂਬਰ ਹੋਣਗੇ, ਉਹਨਾਂ ਨੇ 4 ਸਾਲ ਅਗਲੀ ਸਰਕਾਰ 'ਚ ਕੰਮ ਕਰਨਾ। ਸੋ ਆਪਾਂ ਉਹਨਾਂ ਨੂੰ ਬਣਾਈਏ, ਉਹਨਾਂ ਨੂੰ ਜਿਤਾਈਏ ਜਿਨ੍ਹਾਂ ਦਾ ਅੱਗੇ ਆਉਣ ਵਾਲਾ ਸਮਾਂ ਆਪਾਂ ਨੂੰ ਦਿਖਦਾ ਪਿਆ।
ਕਾਂਗਰਸ ਪਾਰਟੀ ਪੂਰੀ ਤਰ੍ਹਾਂ ਸਪੋਰਟ ਕਰ ਰਹੀ ਹੈ ਮੈਡਮ ਜੀ ਦੀ?
ਬਿਲਕੁਲ, ਕਾਂਗਰਸ ਪਾਰਟੀ ਹੁਣ ਜਦੋਂ ਮੈਂ ਇੱਥੇ ਖੜਾ ਹਾਂ, ਸਾਰੇ ਨਾਲ ਹੈ, ਤਾਂ ਕਾਂਗਰਸ ਪਾਰਟੀ ਇਹਨਾਂ ਦੇ ਬਿਲਕੁਲ ਨਾਲ ਮਜ਼ਬੂਤੀ ਦੇ ਨਾਲ ਖੜੀ ਹੈ।